ਵੀਰਾਂ ਦਾ।
ਧੰਨਵਾਦ ਕਰਦਾ ਹਾਂ ਔਰ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ। ਨਾਲ ਹੀ ਮੈਂ ਬੀਜੇਪੀ ਸਰਕਾਰ ਨੂੰ ਦਲਿਤ ਵਿਰੋਧੀ ਇਸ ਕਰਕੇ ਕਹਿ ਰਿਹਾ ਹਾਂ ਕਿਉਂਕਿ ਉਸ ਦਾ ਅਸਲੀ ਚਿਹਰਾ ਜਿਹੜਾ ਉਹ ਜਨਤਾ ਦੇ ਸਾਹਮਣੇ ਸਾਫ਼ ਹੋ ਚੁੱਕਾ ਵਾ। ਉਹਨਾਂ ਦੇ ਮੰਤਰੀ ਅਮਿਤ ਸ਼ਾਹ ਵੱਲੋਂ ਬਿਆਨ ਦੇਣਾ ਕਿ ਹਰ ਜਗ੍ਹਾ ਬਾਬਾ ਸਾਹਿਬ, ਬਾਬਾ ਸਾਹਿਬ, ਬਾਬਾ ਸਾਹਿਬ, ਯਾਨੀ ਕਿ ਉਹਨਾਂ ਦੇ ਹੱਲੇ ਵੀ ਮਿਰਚਾਂ ਬਾਬਾ ਸਾਹਿਬ ਦੇ ਨਾਮ ਦੀਆਂ ਲੜ ਰਹੀਆਂ ਨੇ, ਕਿਉਂਕਿ ਬਾਬਾ ਸਾਹਿਬ ਉਹ ਰਹਿਬਰ ਹੋਏ ਨੇ ਜਿਨ੍ਹਾਂ ਨੇ ਇਕੱਲਿਆਂ ਨੇ ਆਪਣੇ ਦਮ ਤੇ ਜਾਤੀ ਪਾਤ ਦੀਆਂ ਧੱਜੀਆਂ ਉਡਾ ਦਿੱਤੀਆਂ। ਤੇ ਅੱਜ ਅਸੀਂ ਉਹੀ ਬਾਬਾ ਸਾਹਿਬ ਅੰਬੇਡਕਰ ਦੇ ਬੱਚੇ ਹਾਂ। ਇਹਨਾਂ ਨੂੰ ਸਾਡੇ ਤੋਂ ਖਤਰਾ ਮਹਿਸੂਸ ਹੋਣ ਲੱਗ ਗਿਆ, ਇਸ ਕਰਕੇ ਇਦਾਂ ਦੇ ਭਾਸ਼ਣ ਦੇ ਰਹੇ ਨੇ। ਪਰ ਅਸੀਂ ਤੁਹਾਡੇ ਭਾਸ਼ਣਾਂ ਤੋਂ ਡਰਨ ਵਾਲੇ ਨਹੀਂ ਆ। ਲੋੜ ਪਈ ਤਾਂ ਮੂੰਹ ਤੋੜ ਜਵਾਬ ਤੁਹਾਨੂੰ ਦਵਾਂਗੇ। ਬੀਜੇਪੀ ਸਰਕਾਰ ਦਾ ਤਖਤ ਤੋਂ ਤਖਤ ਹਿਲਾ ਦਾਂਗੇ। ਕਿਉਂ ਕਰਕੇ ਇਹਨਾਂ ਨੇ ਇਹ ਗੱਲ ਕਹਿ ਕੇ ਸਾਬਤ ਕਰ ਦਿੱਤਾ ਕਿ ਇਹ ਦਲਿਤ ਵਿਰੋਧੀ ਆ। ਸੋ ਇਸ ਕਰਕੇ ਬੀਜੇਪੀ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਪਹਿਲਾਂ ਤਾਂ ਸਮੁੱਚੇ ਹੀ ਸਾਰੇ ਵੀਰਾਂ ਦਾ, ਚੰਡੀਗੜ੍ਹੋਂ, ਮੋਹਾਲੀ, ਜਲੰਧਰੋਂ, ਫਗਵਾੜਿਓਂ, ਗੁਰਾਇਆਂ ਤੋਂ ਜਿੰਨੇ ਵੀ ਮੇਰੇ ਵੀਰ ਆਏ ਆ, ਸਮੁੱਚੇ ਦਾ ਬਹੁਤ ਬਹੁਤ ਧੰਨਵਾਦ। ਔਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਜੋ ਪ੍ਰੀਨਿਰਮਾਣ ਦਿਵਸ ਦੀ ਆਪਾਂ ਰੈਲੀ ਕੱਢੀ ਆ, ਜੋ ਕਿ ਤੁਹਾਡੇ ਸਾਰੇ ਸਹਿਯੋਗ ਦੇ ਨਾਲ ਚੌਥੀ ਰੈਲੀ ਰੱਖੀ ਗਈ ਆ, ਔਰ ਜਿਸ ਦੇ ਵਿੱਚ ਅੱਜ ਜੋ ਆਪਾਂ ਸਾਰੇ ਦੇਖ ਰਹੇ ਆ ਕਿ ਮੀਡੀਆ ਦੇ ਉੱਤੇ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰਾਲੇ ਦਾ ਬੀਜੇਪੀ ਦਾ ਲੀਡਰ ਆ, ਉਹਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਜਿਹੜੀ ਸੋਚ ਨੂੰ ਉਹਨੂੰ ਜਿਹੜੀ ਸੋਚ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਮੈਂ ਆਪਣੇ ਸਮੁੱਚੇ ਹੀ ਵੀਰਾਂ ਦਾ ਬੜਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਇਸ ਮੈਸੇਜ ਦੇ ਉੱਤੇ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਸਾਰੇ ਇਕੱਠੇ ਹੋ ਕੇ ਅੱਜ ਆਪਾਂ ਜਿਹੜੀ ਸ਼ਰਧਾ ਦੇ ਫੁੱਲ ਚੜਾਉਣ ਆਏ ਆ, ਸ਼ਰਧਾ ਦੇ ਫੁੱਲ ਉਹੀ ਸੱਚੇ ਸੁੱਚੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਆਪਾਂ ਸੋਚ ਨੂੰ ਅੱਗੇ ਵਧਾਈਏ, ਤਾਂ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਆਪਾਂ ਜਿਹੜੇ ਪੜ੍ਹ ਲਿਖਾ ਕੇ ਆਪਣੇ ਬੱਚੇ ਇਹਨੂੰ ਅੱਗੇ ਤੋਂ ਅੱਗੇ ਆਈਪੀਐਸ, ਆਈਏਐਸ, ਵੱਡੇ ਵੱਡੇ ਅਫਸਰਾਂ ਤੇ ਲਾਈਏ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਸੀ ਕਿ ਜੇਕਰ ਮੇਰਾ ਸਮਾਜ ਪੜ੍ਹ ਲਿਖ ਕੇ ਅੱਗੇ ਵਧੇਗਾ ਤਾਂ ਸਾਨੂੰ ਜਿਹੜੇ ਇਹੋ ਜਿਹੇ ਲੀਡਰ ਜਿਹੜੇ ਸਾਡੇ ਸਮਾਜ ਨੂੰ, ਸਾਡੇ ਭਾਈਚਾਰੇ ਨੂੰ ਖਰਾਬ ਕਰ ਰਹੇ ਆ, ਔਰ ਉਸ ਦੀ ਤਹਿਸ ਨਹਿਸ ਹੋ ਜਾਏਗੀ। ਅੱਜ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਦੇ ਵਿੱਚ ਵੀ ਜਿਹੜੇ ਧਰਨੇ ਮੁਜ਼ਾਹਰੇ, ਮੁਲਾਜ਼ਮ ਜਿਹੜੇ ਸੜਕਾਂ ਤੇ ਆਏ ਪਏ ਆ, ਔਰ ਜਿਹੜੇ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਵੀਰ ਬੈਠੇ ਆ, ਜਿਨ੍ਹਾਂ ਨੇ ਦੁਬਾਰਾ 30 ਦਸੰਬਰ ਨੂੰ ਪੰਜਾਬ ਬੰਦ ਦੀ ਐਲਾਨ ਕੀਤਾ। ਅੱਜ ਆਪਾਂ ਦੇਖ ਰਹੇ ਹਾਂ ਕਿ ਟੋਟਲੀ ਸੈਂਟਰ ਸਰਕਾਰ ਔਰ ਪੰਜਾਬ ਸਰਕਾਰ ਫੇਲ ਹੋ ਚੁੱਕੀ ਆ। ਮੈਂ ਸਮੁੱਚੇ ਹੀ ਸਾਥੀਆਂ ਨੂੰ ਅਪੀਲ ਕਰਦਾ ਕਿ ਜੇਕਰ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨਾਲ ਚੱਲਾਂਗੇ ਤਾਂ ਸਾਡਾ ਹੀ ਰਾਜ ਤੇ ਸਾਡਾ ਹੀ ਕਾਜ ਹੋਏਗਾ। ਇਸ ਲਈ ਮੈਂ ਸਮੁੱਚੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰ ਸੁਧੀਰ ਜੀ, ਮੋਹਨ ਲਾਲ ਜੀ, ਗੁਰਾਇਆ ਜੀ, ਸੋਨੀ ਜੀ, ਸਾਡੇ ਪ੍ਰੈਸ ਰਿਪੋਰਟਰ ਦੁਆਬਾ ਚੈਨਲ ਤੋਂ ਜੱਗੀ ਹੁਣੀ ਪ੍ਰੇਮਪੁਰੇ ਤੋਂ, ਸਮੁੱਚੇ ਹੀ ਜਿੰਨੇ ਮੇਰੇ ਵੀਰ ਆਏ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਕਰ ਪ੍ਰਸ਼ਾਸਨ ਦਾ ਵੀ, ਜਿਨ੍ਹਾਂ ਨੇ ਆ ਕੇ ਸਾਡੇ ਇਸ ਰੈਲੀ ਨੂੰ ਆਪਣਾ ਸਾਥ ਦੇ ਕੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਔਰ ਖਾਸ ਕਰ ਸਾਡੇ ਰਿਟਾਇਰਡ ਡੀਐਸਪੀ ਜਸਬੀਰ ਸਿੰਘ ਜੀ ਔਰ ਮਜ਼੍ਹਬੀ ਸਿੱਖ ਜਥੇਬੰਦੀ ਫੈਡਰੇਸ਼ਨ ਦੇ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਦਾ ਵੀ ਧੰਨਵਾਦ ਬਹੁਤ ਕਰਦਾ। ਸਮੁੱਚੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।